ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਕੁਝ ਹੀ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਦੁਰਘਟਨਾਵਾਂ ਹੋ ਗਈਆਂ ਉਹਨਾਂ ਦੇ ਬਾਰੇ, ਵੀ ਇਹਦੇ ਪਿੱਛੇ ਕਿਹਦਾ ਕਸੂਰ ਹੈ, ਕੋਈ ਲਾਪਰਵਾਹੀ ਹੈ, ਕੋਈ ਗਲਤੀ ਹੈ, ਕੀ ਚੱਲੀ ਕੀ ਜਾਂਦਾ ਇਸ ਕੋਈ ਸਮਝ ਨਹੀਂ ਆ ਰਹੀ। ਕੁਝ ਦਿਨ ਪਹਿਲਾਂ ਦਿੱਲੀ 'ਚ ਇੱਕ ਹਸਪਤਾਲ ਸੀ, ਉਹਦੇ ਵਿੱਚ ਅੱਗ ਲੱਗ ਗਈ। ਅੱਗ ਲੱਗੀ ਕਹਿੰਦੇ ਉੱਪਰ ਹਸਪਤਾਲ ਸੀ, ਥੱਲੇ ਆਕਸੀਜਨ ਵਾਲੇ ਸਿਲੰਡਰ ਭਰਦੇ ਸੀ, ਰੀਫਿਲ ਕਰਦੇ ਸੀ। ਕਹਿੰਦੇ ਉਹ ਸਿਲੰਡਰ ਫਟ ਗਿਆ ਅਤੇ ਉਹਦੇ ਨਾਲ ਅੱਗ ਲੱਗ ਗਈ। ਵੀ ਇਹ ਕੋਈ ਜਗ੍ਹਾ ਹੈ ਸਿਲੰਡਰ ਰੀਫਿਲ ਕਰਨ ਦੀ? ਕਮਾਲ ਆ, ਕੁਛ ਤਾਂ ਸੋਚੋ। ਦੂਜੀ ਗੱਲ, ਜਿਹੜਾ ਹਸਪਤਾਲ ਸੀ ਉਸ ਹਸਪਤਾਲ ਨੂੰ 4 ਬੈੱਡਾਂ ਦੀ ਅਥਾਰਟੀ ਸੀ, ਪਰੰਤੂ ਉਹ 14 ਬੈੱਡ ਲਾਈ ਬੈਠੇ ਸੀ ਅਤੇ ਅੱਗ ਨਾਲ 7 ਨਵ ਜੰਮੇ ਬੱਚਿਆਂ ਦੀ ਮ੍ਰਿਤੂ ਹੋ ਗਈ, ਮੌਤ ਹੋ ਗਈ। ਸੁਣ ਕੇ ਵੀ ਨਾ ਐਂ ਲੂੰ ਕੰਡਾ ਖੜ੍ਹਾ ਹੁੰਦਾ ਹੈਗਾ, ਵੀ ਕੁਛ ਤਾਂ ਸੋਚੋ। ਉਸ ਤੋਂ ਬਾਅਦ ਜਦੋਂ ਚੈੱਕ ਕੀਤਾ, ਜਿਹੜਾ ਹਸਪਤਾਲ ਸੀ ਉਹਦੇ ਕੋਲੇ ਇੱਕ ਵੀ ਪ੍ਰਬੰਧ ਹੈ ਨਹੀਂ ਸੀਗਾ ਵੀ ਜੇਕਰ ਕਦੇ ਕੋਈ ਐਸੀ ਦੁਰਘਟਨਾ ਹੁੰਦੀ ਹੈ, ਵੀ ਕੋਈ ਰੱਬ ਨਾ ਕਰੇ ਕੋਈ ਵੀ ਦੁਰਘਟਨਾ ਹੋ ਜਾਂਦੀ, ਜਿਵੇਂ ਕਿ ਅੱਗ ਹੀ ਲੱਗ ਗਈ ਹੈ ਨਾ, ਵੀ ਕੋਈ ਵੀ ਐਸਾ ਕੋਈ ਯੰਤਰ ਨਹੀਂ ਸੀ ਅੱਗ ਬੁਝਾਉਣ ਵਾਲਾ ਵੀ ਜਿਹਦੇ 'ਤੇ ਅੱਗ ਨੂੰ ਕਾਬੂ ਪਾਇਆ ਜਾਵੇ। ਇਹ ਤਾਂ ਸੀ ਹਸਪਤਾਲ ਦੀ ਗੱਲ। ਦੂਜੀ ਗੱਲ, ਆਪਾਂ ਕੁਝ ਦਿਨਾਂ ਪਹਿਲਾਂ ਜੋ ਗੁਜਰਾਤ ਦੇ ਰਾਜਕੋਟ 'ਚ ਗੇਮਿੰਗ ਜ਼ੋਨ 'ਚ ਇੱਕ ਅੱਗ ਲੱਗ ਗਈ, ਉੱਥੇ ਵੀ ਇਹੀ ਰੀਜ਼ਨ ਹੈ। ਉੱਥੇ ਵੀ ਕੋਈ ਵੀ ਉਹਨਾਂ ਕੋਲ ਇੱਕ ਵੀ ਪ੍ਰਬੰਧ ਨਹੀਂ ਸੀ ਅੱਗ 'ਤੇ ਕਾਬੂ ਪਾਉਣ ਦਾ। ਬਾਈ ਚਾਂਸ ਕੋਈ ਵੀ ਦੁਰਘਟਨਾ ਹੁੰਦੀ, ਉਹਨਾਂ ਕੋਲ ਕੋਈ ਪ੍ਰਬੰਧ ਨਹੀਂ ਸੀ। ਉਹਨਾਂ ਕੋਲ ਇੱਕ ਹੀ ਗੇਟ ਸੀਗਾ 6-7 ਫੁੱਟ ਦਾ, ਜਾਣ ਵਾਲਾ ਵੀ ਉਹੀ ਆਉਣ ਵਾਲਾ ਵੀ ਉਹੀ ਹੈ, ਐਂਟਰੀ ਗੇਟ ਵੀ ਉਹੀ ਹੈ, ਐਗਜ਼ਿਟ ਗੇਟ ਵੀ ਉਹੀ ਹੈ। ਬਾਈ ਚਾਂਸ ਉੱਥੇ ਵੀ ਕੋਈ ਦੁਰਘਟਨਾ ਹੁੰਦੀ ਹੈ, ਜਿਵੇਂ ਕਿ ਹੋ ਹੀ ਗਈ, ਤਾਂ ਬੰਦਾ ਕਿੱਥੋਂ ਨਿਕਲੂਗਾ ਨਾ? ਅਕਸਰ ਦੋ ਗੇਟ ਤਾਂ ਹੋਣੇ ਚਾਹੀਦੇ ਅਲੱਗ ਅਲੱਗ। ਬਾਈ ਚਾਂਸ ਕੁਛ ਹੁੰਦਾ ਐਸਾ ਵੈਸਾ, ਨਿਕਲਣ ਨੂੰ ਤਾਂ ਬਚਣਾ ਚਾਹੀਦਾ ਨਾ। ਦੂਜੀ ਗੱਲ, ਇਹਨਾਂ ਨੂੰ ਪ੍ਰਬੰਧ ਵੀ ਕਰਨੇ ਚਾਹੀਦੇ। ਉੱਥੇ ਅੱਗ ਲੱਗਣ ਦਾ ਕਹਿੰਦੇ ਕਾਰਨ ਇਹ ਆ ਵੀ ਇੱਕ ਤਾਂ ਕਹਿ ਰਹੇ ਆ ਵੀ ਏਸੀ ਫਟ ਗਿਆ, ਦੂਜਾ ਕਹਿ ਰਹੇ ਆ ਵੀ ਸਪਾਰਕਿੰਗ ਨਾਲ ਹੋ ਗਿਆ। ਚਲ ਠੀਕ ਆ, ਆਪਾਂ ਮੰਨਦੇ ਹਾਂ ਵੀ ਕੋਈ ਵੀ ਮਹਿਕਮਾ ਜਾਂ ਕਿਤੇ ਵੀ ਕੋਈ ਐਸੀ ਦੁਰਘਟਨਾ ਹੁੰਦੀ, ਕੋਈ ਜਾਣ ਕੇ ਤਾਂ ਨਹੀਂ ਕਰਦਾ, ਪਰੰਤੂ ਇਹਨਾਂ ਦਾ ਇਹ ਤਾਂ ਫਰਜ਼ ਬਣਦਾ ਹੈ ਨਾ ਵੀ ਚੈੱਕ ਕਰਨ ਵੀ ਆਪਣੇ ਕੋਲੇ ਕੀ ਕੀ ਪ੍ਰਬੰਧ ਹੈਗੇ, ਬਾਈ ਚਾਂਸ ਕਦੇ ਕੋਈ ਦੁਰਘਟਨਾ ਹੁੰਦੀ ਹੈ ਤਾਂ। ਠੀਕ ਹੈ, ਗੁਜਰਾਤ 'ਚ 30 ਤੋਂ 40 ਲੋਕਾਂ ਦੀ ਮੌਤ ਦੀ ਖਬਰ ਆਈ ਜਾਂਦੀ ਹੈ ਵੀ ਜਿਹਦੇ ਵਿੱਚੋਂ 15-16 ਬੱਚੇ ਆ ਵਿਚਾਰੇ। ਦੱਸੋ ਵੀ ਇਹਦੇ ਵਿੱਚ ਕਿਹਦੀ ਗਲਤੀ ਹੈ? ਸਾਨੂੰ ਤਾਂ ਐਂ ਲੱਗਦਾ ਵੀ ਇਹਦੇ ਵਿੱਚ ਪਹਿਲੀ ਤਾਂ ਗਲਤੀ ਉਹਨਾਂ ਦੀ ਆਪਦੀ ਹੈ, ਜਿਵੇਂ ਕਿ ਹੋਸਪਿਟਲ ਦੀ ਖੁਦ ਦੀ ਵੀ ਗਲਤੀ ਹੈ ਵੀ 4 ਬੈੱਡਾਂ ਵਾਲਾ ਹੈਗਾ, ਤੁਸੀਂ 14 ਲਾਈ ਬੈਠੇ ਹੋ। ਇੱਕ ਤਾਂ ਸਾਰਿਆਂ ਨਾਲੋਂ ਵੱਡੀ ਇਹ ਵੀ ਗਲਤੀ ਹੈ। ਦੂਜੀ ਗੱਲ ਵੀ ਉੱਥੇ ਪ੍ਰਬੰਧ ਤਾਂ ਰੱਖੋ, ਬਾਈ ਚਾਂਸ ਕਦੇ ਕੋਈ ਦੁਰਘਟਨਾ ਹੁੰਦੀ ਹੈ, ਕੋਈ ਆਪਣੇ ਕੋਲੇ ਯੰਤਰ ਤਾਂ ਹੋਣੇ ਚਾਹੀਦੇ ਨਾ ਸਾਰੇ, ਹੈ ਨਾ। ਇਹੀ ਗੱਲ ਰਾਜਕੋਟ ਜਿਹੜੀ ਹੋਈ ਹੈ ਗੇਮਿੰਗ ਜ਼ੋਨ 'ਚ, ਉੱਥੇ ਵੀ ਉਹਨਾਂ ਕੋਲ ਕੋਈ ਪ੍ਰਬੰਧ ਨਹੀਂ ਸੀਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਪ੍ਰਬੰਧ ਚੈੱਕ ਕਰਨੇ। ਉਸ ਤੋਂ ਬਾਅਦ ਸਭ ਤੋਂ ਵੱਡੀ ਗਲਤੀ ਸਾਨੂੰ ਲੱਗਦੀ ਹੈ ਪ੍ਰਸ਼ਾਸਨ ਦੀ, ਕਿਉਂਕਿ ਇਹ ਬੈਠਾ ਉਡੀਕੀ ਜਾਂਦਾ ਹੁੰਦਾ ਵੀ ਕਦੋਂ ਕੋਈ ਦੁਰਘਟਨਾ ਹੋਵੇ ਤਾਂ ਅਸੀਂ ਜਾ ਕੇ ਐਕਸ਼ਨ ਲਈਏ। ਹਾਂ, ਹੁਣ ਆਪਾਂ ਕਿੰਨੇ ਦਿਨ ਹੋ ਗਏ ਵੇਖੀ ਜਾਂਦੇ ਨੇ ਮੀਡੀਆ 'ਚ, ਪ੍ਰਸ਼ਾਸਨ ਨੇ ਉੱਥੇ ਜਾ ਕੇ ਸਰਚਿੰਗ ਆਪਰੇਸ਼ਨ ਕਰਤਾ, ਉਹ ਫਲਾਨੇ ਗੇਮਿੰਗ ਜ਼ੋਨ ਬੰਦ ਕਰਾਤੇ, ਹੋਸਪਿਟਲਾਂ 'ਤੇ ਉਹ ਚੱਲੀ ਜਾਂਦੇ, ਐਕਸ਼ਨ ਹੋਈ ਜਾਂਦੇ ਆ। ਵੀ ਪਹਿਲਾਂ ਕਿਉਂ ਨਹੀਂ ਕਰਦੇ ਤੁਸੀਂ? ਕੀ ਰੀਜ਼ਨ ਹੈ ਵੀ ਪਹਿਲਾਂ ਹੀ ਕਰ ਲਓ।
ਚਲੋ ਠੀਕ ਆ, ਆਪਾਂ ਵੀ ਮੰਨਦੇ ਹਾਂ ਰੋਜ਼ ਤਾਂ ਰੇਡਾਂ ਵੀ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਆਫਿਸ ਦਾ ਆਪਦਾ ਵੀ ਖੁਦ ਦਾ ਬਹੁਤ ਕੰਮ ਹੁੰਦਾ, ਪ੍ਰਸ਼ਾਸਨ ਨੂੰ ਹੋਰ ਵੀ ਬਹੁਤ ਕੰਮ ਆ। ਪਰ ਆਪਾਂ ਇਹ ਮੰਨਦੇ ਹਾਂ ਨਾ ਵੀ ਕਦੇ ਕਦਾਈ ਜਾਂ ਜਦੋਂ ਆਪਾਂ ਇਹਨਾਂ ਨੂੰ ਅਥਾਰਟੀ ਦਿੰਦੇ ਹਾਂ, NOC ਦਿੰਦੇ ਹਾਂ, ਹੈ ਨਾ, ਉਦੋਂ ਤਾਂ ਇੱਕ ਵਾਰੀ ਲੈਂਦੇ ਅਥਾਰਟੀ ਇਹ ਬਣਾਉਣ ਵਾਸਤੇ, ਉਦੋਂ ਆਪਾਂ ਗਰਾਊਂਡ ਲੈਵਲ 'ਤੇ ਚੈੱਕ ਕਰਨ ਦਾ ਫਰਜ਼ ਨਹੀਂ। ਦੂਜੀ ਗੱਲ, ਇਹ ਆਪ ਵੀ ਬਹੁਤ ਉਹ ਹੈਗੇ, ਤੇਜ਼ ਹੈਗੇ ਲੋਕ, ਅੱਜ ਕੱਲ੍ਹ ਪੈਸੇ ਪਿੱਛੇ ਇੰਨੇ ਗਿਰ ਗਏ ਆ, ਕਿਸੇ ਦੀ ਜਾਨ ਦਾ ਵੀ ਕੋਈ ਪਰਵਾਹ ਨਹੀਂ ਕਰਦੇ ਗੇ। ਇਹ ਜਦੋਂ ਅਥਾਰਟੀ ਲੈਣੀ, NOC ਲੈਣੀ ਹੁੰਦੀ, ਉਦੋਂ ਤਾਂ ਇਹ ਸਾਰੇ ਪ੍ਰਬੰਧ ਵੀ ਰੱਖਦੇ, ਐਡੀ ਗੱਲ ਨਹੀਂ ਗੀ। ਅਕਸਰ ਪ੍ਰਸ਼ਾਸਨ ਐਡਾ ਵੀ ਮਾੜਾ ਨਹੀਂ ਗਾ ਆਪਣਾ, ਕੋਈ ਗੱਲ ਨਹੀਂ। ਪਰ ਬਾਅਦ 'ਚੋਂ ਜਦੋਂ ਜਦੋਂ ਟਾਈਮ ਬੀਤੀ ਜਾਂਦਾ, ਉਸ ਤੋਂ ਬਾਅਦ ਨਾ ਇਹ ਆਪਦੇ ਉਹ ਅੱਗ ਬੁਝਾਉਣ ਵਾਲੇ ਯੰਤਰ ਰੱਖਦੇ ਆ, ਨਾ ਕੋਈ ਹੋਰ ਪ੍ਰਬੰਧ ਕਰਕੇ ਰੱਖਦੇ ਆ। ਸਾਡਾ ਮੰਨਣਾ ਇਹ ਹੈ ਕਿ ਇਹਨਾਂ ਨੂੰ ਦੋ ਤਿੰਨ ਪ੍ਰਬੰਧ ਕਰਨੇ ਚਾਹੀਦੇ ਆ ਐਸੇ ਵੀ ਜਿੰਨਾ ਕਰਕੇ ਇਹਨਾਂ ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚ ਸਕੀਏ। ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਡਿਪਾਰਟਮੈਂਟ ਹੈਗਾ, ਕੋਈ ਵੀ ਮਹਿਕਮਾ, ਉਹਨੂੰ ਜਿਵੇਂ ਹਸਪਤਾਲ ਲਾ ਲਓ ਜਾਂ ਸਿਨੇਮਾ ਹਾਲ ਲਾ ਲਓ ਜਾਂ ਗੇਮਿੰਗ ਜ਼ੋਨ ਲਾ ਲਓ, ਹੈ ਨਾ, ਵੀ ਇਹਨਾਂ ਨੂੰ ਆਪ ਦੇਖਣਾ ਚਾਹੀਦਾ ਵੀ ਸਾਡੇ ਕੋਲ ਕੀ ਪ੍ਰਬੰਧ ਹੈ। ਜੇ ਪ੍ਰਬੰਧ ਹੈ ਨਹੀਂ ਤਾਂ ਪੁਖਤਾ ਪ੍ਰਬੰਧ ਕਰਕੇ ਰੱਖਣ। ਉਸ ਤੋਂ ਬਾਅਦ ਵਾਰੀ ਆਉਂਦੀ ਆ ਆਪਣੀ ਆਪ ਦੀ ਖੁਦ ਦੀ। ਜਦੋਂ ਆਪਾਂ ਕਿਤੇ ਵੀ ਹੋਸਪਿਟਲ 'ਚ ਜਾਂਦੇ ਹਾਂ, ਸਿਨੇਮਾ ਹਾਲ 'ਚ ਜਾਂਦੇ ਹਾਂ ਜਾਂ ਕਿਤੇ ਵੀ ਐਸੇ ਮਹਿਕਮੇ 'ਚ ਜਾਂਦੇ ਹਾਂ, ਜਿਹੜਾ ਪਬਲਿਕ ਮਹਿਕਮਾ ਹੈਗਾ ਨਾ, ਵੀ ਉੱਥੇ ਆਪਾਂ ਆਪ ਚੈੱਕ ਕਰੀਏ ਆਪਦੇ ਲੈਵਲ 'ਤੇ, ਕਿਉਂਕਿ ਪ੍ਰਸ਼ਾਸਨ ਤਾਂ ਸੁੱਤਾ ਪਿਆ ਬਈ, ਆਪਦਾ ਆਪੇ ਚੈੱਕ ਕਰਨ ਲੱਗ ਜਾਓ ਵੀ ਜੇ ਉੱਥੇ ਕਮੀ ਹੈ ਕੋਈ ਯੰਤਰ ਦੀ ਜਾਂ ਬਾਈ ਚਾਂਸ ਰੱਬ ਨਾ ਕਰੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਉਹਨਾਂ ਕੋਲ ਕੀ ਪ੍ਰਬੰਧ ਹੈ, ਤੁਸੀਂ ਆਪ ਚੈੱਕ ਕਰ ਲਓ। ਜੇ ਉੱਥੇ ਪ੍ਰਬੰਧ ਹੈ ਨਹੀਂ ਤਾਂ ਇਹ ਆਪਣਾ ਅਧਿਕਾਰ ਹੈ ਉਹਨਾਂ ਨੂੰ ਕਹਿਣ ਦਾ। ਉਹਨਾਂ ਕੋਲ ਇੱਕ ਸ਼ਿਕਾਇਤ ਪੇਟੀ ਹੁੰਦੀ ਹੈ, ਉੱਥੇ ਜਾ ਕੇ ਆਪਾਂ ਐਪਲੀਕੇਸ਼ਨ ਵੀ ਲਿਖ ਕੇ ਪਾ ਸਕਦੇ ਹਾਂ। ਜੇ ਸ਼ਿਕਾਇਤ ਪੇਟੀ ਹੈ ਨਹੀਂ ਤਾਂ ਆਪਾਂ ਉਹਦੇ ਮੈਨੇਜਰ ਨੂੰ ਜਾਂ ਡਾਇਰੈਕਟਰ ਨੂੰ ਮਿਲ ਸਕਦੇ ਹਾਂ ਅਤੇ ਉਹਨੂੰ ਕਹਿ ਸਕਦੇ ਹਾਂ ਆਪਾਂ ਵੀ ਆਪਦੇ ਤੂੰ ਪ੍ਰਬੰਧ ਸਹੀ ਕਰ ਬਈ, ਨਹੀਂ ਅਸੀਂ ਸ਼ਿਕਾਇਤ ਕਰਾਂਗੇ। ਠੀਕ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਪ੍ਰਸ਼ਾਸਨ ਦੀ। ਪ੍ਰਸ਼ਾਸਨ ਨੂੰ ਸਮੇਂ-ਸਮੇਂ ਨਾਲ ਅਲੱਗ-ਅਲੱਗ ਮਹਿਕਮਿਆਂ 'ਚ ਰੇਡਾਂ ਕਰਨੀਆਂ ਚਾਹੀਦੀਆਂ, ਤਾਂ ਕਿ ਜੇ ਇੱਕ ਮਹਿਕਮੇ 'ਚ ਰੇਡ ਕਰਦੇ ਤਾਂ ਦੂਜੇ ਮਹਿਕਮੇ ਵੀ ਸਤਰਕ ਹੋ ਜਾਣ ਵੀ ਆਪਣੇ ਵੀ ਰੇਡ ਪੈ ਗਈ ਤਾਂ ਨਾ ਆਪਣਾ ਵੀ ਹਾਲ ਬੁਰਾ ਹੋਊਗਾ। ਦੂਜੀ ਗੱਲ, ਜਦੋਂ ਰੇਡ 'ਚ ਕਦੇ ਵੀ ਕੋਈ ਐਸੀ ਸਿਕਿਉਰਿਟੀ ਦੀ ਕੁਤਾਹੀ ਵਰਤੀ ਜਾਂਦੀ ਹੈ ਤਾਂ ਇਹਨਾਂ ਨੂੰ ਮੋਟਾ ਜੁਰਮਾਨਾ ਲਾਉਣਾ ਚਾਹੀਦਾ, ਤਾਂ ਕਿ ਦੂਜੇ ਵੀ ਆਪਣੇ ਸਤਰਕ ਰਹਿਣ ਅਤੇ ਸਮੇਂ-ਸਮੇਂ ਨਾਲ ਆਪਦਾ ਪ੍ਰਬੰਧ ਕਰਕੇ ਰੱਖਣ। ਠੀਕ ਹੈ, ਹੁਣ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਹੋਰ ਕੀ ਕੀ ਪ੍ਰਬੰਧ ਕਰਨੇ ਚਾਹੀਦੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।